ਮੱਲੀਆਂ ਪਿੰਡ ਦੇ ਵਿੱਚ ਦੋ ਨਕਾਬਪੋਸ਼ ਵਿਅਕਤੀਆਂ ਨੇ ਚਲਾਈਆਂ ਗੋਲੀਆਂ। ਮਾਮਲਾ ਜੰਡਿਆਲਾ ਗੁਰੂ ਤੋਂ ਚਾਰ ਕਿਲੋਮੀਟਰ ਦੂਰ ਜੀਟੀ ਰੋਡ ਤੇ ਸਥਿਤ ਇਤਿਹਾਸਿਕ ਪਿੰਡ ਮੱਲੀਆਂ ਵਿੱਚ, ਜਿੱਥੇ ਸਾਬੀ ਮੈਡੀਕਲ ਸਟੋਰ ਤੇ ਦੋ ਨਕਾਬਪੋਸ਼ ਵਿਅਕਤੀਆਂ ਨੇ ਗੋਲੀਆਂ ਚਲਾਈਆਂ ਹਨ। ਸੀਸੀਟੀਵੀ ਵਿੱਚ ਸਾਰੀ ਘਟਨਾ ਕੈਦ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਲਗਾਤਾਰ ਆਪਣੀ ਸਕਰੀਨ ਤੇ ਦੇਖ ਰਹੇ ਹੋ। ਲਗਾਤਾਰ ਪੰਜਾਬ ਦੇ ਵਿੱਚ ਬੇਖੌਫ ਹੋ ਕੇ ਇਸ ਤਰ੍ਹਾਂ ਦੇ ਮਾਮਲੇ ਆਏ ਦਿਨ ਸਾਹਮਣੇ ਆਉਂਦੇ ਹਨ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮੱਲੀਆਂ ਨਿਵਾਸੀ ਜਸਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਅੰਦਰ ਹੀ ਮੈਡੀਕਲ ਸਟੋਰ ਹੈ ਅਤੇ ਉਹ ਖਾਣਾ ਖਾਣ ਲਈ ਉੱਪਰ ਗਿਆ ਸੀ। ਉਸ ਦੇ ਪਿਤਾ ਜੀ ਮੈਡੀਕਲ ਸਟੋਰ ਵਿੱਚ ਬੈਠੇ ਸਨ। ਕਰੀਬ ਡੇਢ ਵਜੇ ਅਚਾਨਕ ਦੋ ਨਕਾਬਪੋਸ਼ ਬਦਮਾਸ਼ ਆਏ, ਜੋ ਕਿ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਸਨ। ਉਲਟ ਦਿਸ਼ਾ ਤੋਂ ਪਿੰਡ ਵਿੱਚ ਆਏ ਅਤੇ ਮੈਡੀਕਲ ਸਟੋਰ ਤੇ ਖੜੇ ਹੋ ਗਏ। ਉਹਨਾਂ ਨੇ ਨਿਡਰ ਹੋ ਕੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਬਾਹਰ ਕੈਬਨਟ ਦੇ ਸ਼ੀਸ਼ੇ ਵਿੱਚ ਵੱਜ ਕੇ ਅੰਦਰ ਰੱਖੀ ਦਵਾਈ ਦੇ ਰੈਕ ਵਿੱਚ ਲੱਗੀਆਂ, ਜਿਸ ਨਾਲ ਕੋਈ ਵੀ ਚੀਜ਼ ਨਸ਼ਟ ਹੋਣ ਤੋਂ ਤਾਂ ਬਚ ਗਈ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਮੈਡੀਕਲ ਸਟੋਰ ਦੇ ਮਾਲਕ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਪਿੰਡ ਵਾਸੀਆਂ ਨਾਲ ਅਤੇ ਪੁਲਿਸ ਅਧਿਕਾਰੀਆਂ ਨਾਲ। ਕੀ ਇਹ ਸਾਰਾ ਮਾਮਲਾ, ਲੈਂਦੇ ਹਾਂ ਉਹਨਾਂ ਤੋਂ ਸਾਰੇ ਮਾਮਲੇ ਦੀ ਇਹ ਜਾਣਕਾਰੀ।
ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ, ਚਾਰ ਦਿਨ ਪਹਿਲਾਂ ਵੀ ਚੱਲੀ ਆ। ਕਿ ਇਹ ਇੱਕ ਖੇਡ ਬਣ ਗਈ ਆ ਮੱਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੋਗੇ, ਕੁਛ ਵੀ ਕਰੋਗੇ ਤੇ ਕੁਛ ਨਾ ਕੁਛ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਹੈ ਇੱਥੇ। ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਕਾਬੂ ਕਿਉਂ ਨਹੀਂ ਪੈਣ ਡਿਆ? ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ?
ਹੁਣ ਹੁਣ ਜਿੰਨ
ਪੰਜ ਚਾਰ ਦਿਨ ਉਹ ਚੌਂਕ ਦੇ ਵਿੱਚ ਚੱਲੀ ਆ ਗੋਲੀ।
ਕਿ
ਹੁਣ ਕਿ ਹੁਣ ਜਿਹੜੀ ਮੈਡੀਕਲ ਸਟੋਰ 'ਤੇ ਗੋਲੀ ਚੱਲੀ ਆ, ਕੋਈ ਪਤਾ ਲੱਗਾ ਕੀ ਕਾਰਨ ਹੈ, ਕੀ ਆ, ਕਿੰਨੇ ਬੰਦੇ ਆਏ ਸੀ ਇੱਥੇ?
ਦੋ ਬੰਦੇ ਵੀਡੀਓ ਦਿਖਣ ਡਏ ਆ। ਦੋ ਦਿਨ ਪਹਿਲੋਂ, ਤਿੰਨ ਦਿਨ ਫੇ ਪਹਿਲੋਂ ਗੋਲੀ ਚੱਲੀ ਆ ਡਿਸਪੈਂਸਰੀ ਦੇ ਕੋਲ, ਉਹਦੇ ਵਿੱਚ ਵੀ ਵਾਲ-ਵਾਲ ਬੰਦਾ ਬਚ ਗਿਆ ਵਾ। ਪਰ ਇਹ ਗੱਲ ਏਡੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ। ਪ੍ਰਸ਼ਾਸਨ ਕੀ ਕਰਨ ਡਿਆ ਵਾ? ਉਹ ਕਿੱਥੇ ਬੈਠਾ ਵਾ? ਉਹ ਤਨਖਾਹਾਂ ਨਹੀਂ ਲੈਣ ਡਿਆ?
ਕੀ ਮੰਗ ਕਰਦੇ ਤੁਸੀਂ? ਕੀ?
ਅਸੀਂ ਮੰਗ ਕਰਦੇ ਕਿ ਸਾਨੂੰ ਫੁੱਲੀ ਹਰ ਟਾਈਮ ਚੌਵੀ ਸੱਤ ਦੇ ਉੱਤੇ ਸਿਕਿਉਰਿਟੀ ਚਾਹੀਦੀ ਆ ਪਿੰਡ ਮੱਲੀਆਂ ਦੇ ਵਿੱਚ, ਕਿਉਂਕਿ ਕਿਸੇ ਦੇ ਧੀ ਪੁੱਤ ਦੀ ਜਾਨ ਜਾਵੇ, ਕੁਛ ਹੋਵੇ ਤੇ ਉਹਨ ਉਹਦਾ ਜ਼ਿੰਮੇਵਾਰ ਕੌਣ ਆ?
ਕਿਸੇ ਵੀ ਕਿਸੇ ਵੇਲੇ ਵੀ ਹਾਦਸਾ ਹੋ ਸਕਦਾ।
ਪ੍ਰਸ਼ਾਸਨ ਮੰਨੂਗਾ? ਫਿਰ ਜੇ ਇੱਥੇ ਹੀ ਗੱਲ ਚੱਲ ਗਈ ਤੇ ਵਾਪਸੀ ਵੀ ਕੁਛ ਹੋ ਸਕਦੀ ਆ। ਫੇਰ ਕੌਣ ਕੌਣ ਮੰਨੂਗਾ ਕਿ ਕੌਣ ਕਿਹਦੀ ਜ਼ਿੰਮੇਵਾਰੀ ਆ ਇਹ?
ਹਾਂਜੀ, ਕੀ ਨਾਮ ਆਪਣਾ?
ਨਿਹਾਲ ਸਿੰਘ।
ਸਰ, ਇਹ ਜਿਹੜੇ ਗੋਲੀਆਂ ਚੱਲੀਆਂ, ਕੀ ਕਾਰਨ ਕੀ ਗੋਲੀਆਂ ਚੱਲੀਆਂ ਜੀ?
ਗੋਲੀਆਂ ਦਾ ਹੁਣ ਕੀ ਪਤਾ ਮੈਨੂੰ, ਮੈਂ ਤਾਂ ਅੰਦਰ ਬੈਠਾ ਤੇ ਅੰਦਰ ਬੈਠਿਆਂ ਬਸ ਉਹ ਆਏ ਆ ਕਿਤੇ ਤੇ ਉਹਨਾਂ ਗੋਲੀਆਂ ਚਲਾਤੀਆਂ ਤੇ ਮੈਂ ਬਾਹਰ ਵੇਖਿਆ ਤੇ ਉਹ ਭੱਜ ਗਏ ਆ ਮੋਟਰਸਾਈਕਲ ਤੇ।
ਕਿੰਨੇ ਜਣੇ ਸੀ?
ਦੋ ਜਣੇ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਕਾਰਨ?
ਹੋਰ ਤਾਂ ਕੋਈ ਰੰਜਿਸ਼ ਨਹੀਂ, ਇਹੋ ਮੁੰਡਿਆਂ ਮੰਡਿਆਂ ਦਾ ਹੀ ਹੈਗਾ ਸੀ ਜਿਹੜਾ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਨੂੰ ਪੋਸਟਾਂ ਪਾਸਟਾਂ ਪਾਉਂਦੇ।
ਲੱਗਦਾ ਕੌਣ ਮੁੰਡੇ ਦਾ ਕੋਈ ਪਤਾ ਇਹਨਾਂ ਦਾ?
ਉਸ ਤਰ੍ਹਾਂ ਮੇਰਾ ਉਹ ਨਹੀਂ, ਉਹਦਾ ਨਹੀਂ ਕੋਈ ਪਤਾ।
ਇਹ ਪੁਲਿਸ ਨੂੰ
ਦਿੱਤੀ ਇਤਲਾਹ ਜੀ ਇਹਦੇ ਬਾਰੇ? ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ।
ਦਰਖਾਸਤ ਦਿੱਤੀ ਹੈ, ਕੀ ਕਹਿੰਦੇ ਪੁਲਿਸ ਵਾਲੇ ਦੀ ਕਾਰਵਾਈ?
ਕਾਰਵਾਈ?
ਪੁਲਿਸ ਵਾਲੇ ਬਿਆਨ ਸਾਡੇ ਲੈ ਲਏ ਆ, ਲਿਖ ਲਏ ਉਹਨਾਂ ਨੇ ਬਸ।
ਕਾਹਦੀ ਦੁਕਾਨ ਕਰਦੇ ਤੁਸੀਂ?
ਮੈਡੀਕਲ ਸਟੋਰ ਆ।
ਮੈਡੀਕਲ ਕਿਹੜੀ ਜਗ੍ਹਾ ਜੀ?
ਆਹ ਵੇਖੋ ਇੱਥੇ।
ਪਿੰਡ ਮੱਲੀਆਂ।
ਪਿੰਡ ਮੱਲੀਆਂ।
ਹਾਂ, ਕੀ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਮੰਗ ਕਰਨੀ।
ਮੇਰਾ ਨਾਂ ਜੀ ਇੰਦਰਜੀਤ ਸਿੰਘ ਮੱਲੀ।
ਹਾਂਜੀ, ਅੱਜ ਜਿਹੜੀ ਇੱਥੇ ਗੋਲੀ ਚੱਲੀ ਮੈਡੀਕਲ ਸਟੋਰ ਤੇ, ਕੀ ਗੱਲ ਹੋਈ ਹੈ?
ਇਹ ਜੀ ਸਾਡਾ ਭਤੀਜਾ ਵਾ, ਉਹਦਾ ਗਾੜੀ ਬੇਟਾ ਵਾ, ਪੋਤਰਾ ਸਾਡਾ। ਉਹਨੇ ਮੈਡੀਕਲ ਸਟੋਰ ਇੱਥੇ ਪਾਇਆ ਤੇ ਉਹ ਦੁਪਹਿਰ ਨੂੰ ਅਚਨਚੇਤ ਬੈਠੇ ਸੀਗੇ, ਉਹਦੇ ਫਾਦਰ ਸਾਹਿਬ ਜਸਵੀਰ ਸਿੰਘ ਦੀ ਨਿਹਾਲ ਸਿੰਘ, ਉਹ ਦੋ ਅਣਪਛਾਤੇ ਵਿਅਕਤੀ ਆਏ, ਉਹਨਾਂ ਦੇ ਮੂੰਹ ਸਿਰ ਬੱਧੇ ਸੀ। ਉਹਨਾਂ ਨੇ ਆਣ ਕੇ ਗੋਲੀਆਂ ਚਲਾਤੀਆਂ ਸਿੱਧੀਆਂ, ਜੋ ਕਿ ਸਾਡੀ ਉਹ ਚੰਗੀ ਕਿਸਮਤ ਸੀ, ਉਹ ਪਰਮੇਸ਼ਰ ਜਾਣਦਾ ਵੀ ਜਿਹੜਾ ਉਹ ਸਾਈਡ 'ਤੇ ਡਿੱਗ ਪਿਆ ਗੋਲੀ ਲੱਗਣ ਤੋਂ ਬਗੈਰ ਹੀ, ਉਹ ਗੋਲੀ ਤੋਂ ਬਚ ਗਏ। ਬਾਕੀ ਉਹਨਾਂ ਨੇ ਸਾਡਾ ਬੜਾ ਤਗੜਾ ਨੁਕਸਾਨ ਕਰ ਦੇਣਾ ਸੀ। ਅਤੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਹੀ, ਨਾ ਪਿੰਡ 'ਚ ਨਾ ਇਲਾਕੇ ਦੇ ਵਿੱਚ। ਅਤੇ ਕੋਈ ਬੱਚਿਆਂ ਬੱਚਿਆਂ ਦੀ ਆ, ਜਦੋਂ ਕਦੇ ਸਕੂਲ ਟਾਈਮ 'ਤੇ ਪੁਰਾਣਾ ਕੋਈ ਹੋਊਗਾ ਇਹਨਾਂ ਦਾ ਡਿਸਪਿਊਟ, ਉਹਦੇ ਵਿੱਚ ਸਾਨੂੰ ਨਹੀਂ ਪਤਾ, ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ।
ਕਿੰਨੀਆਂ ਗੋਲੀਆਂ ਚੱਲੀਆਂ?
ਇੱਥੇ ਜੀ ਚਾਰ ਗੋਲੀਆਂ ਚੱਲੀਆਂ ਜੀ।
ਕਿੰਨੀਆਂ ਬਰਾਮਦ ਕਿੰਨੀਆਂ ਹੋਈਆਂ?
ਤਿੰਨ।
ਬਰਾਮਦ ਕਹਿੰਦੇ ਤਿੰਨ ਹੋਈਆਂ ਜੀ।
ਤਿੰਨ ਹੋਈਆਂ, ਤਿੰਨ ਹੀ ਚੱਲੀਆਂ।
ਤਿੰਨ ਤਿੰਨ ਬਰਾਬਰ।
ਹਾਂਜੀ ਸਰ, ਜਿਹੜੀ ਮੱਲੀਆਂ ਪਿੰਡ ਵਿੱਚ ਗੋਲੀ ਚੱਲੀ ਹੈ, ਕੀ ਗੱਲ ਹੈ?
ਸਾਨੂੰ ਅ, ਪੌਣੇ ਕੁ ਦੋ ਵਜੇ ਇਹਦੀ ਸੂਚਨਾ ਮਿਲੀ ਸੀਗੀ ਵੀ ਮੱਲੀਆਂ ਪਿੰਡ ਦੇ ਵਿੱਚ ਅ, ਫਾਇਰ ਹੋਇਆ ਵਾ। ਅਸੀਂ ਤੁਰੰਤ ਮੌਕੇ ਤੇ ਵਿਦਨ ਨੋ ਟਾਈਮ ਪਹੁੰਚੇ ਆ। ਪਹੁੰਚ ਕੇ ਤਸਦੀਕ ਕੀਤੀ ਹੈ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਦਾ ਲੜਕਾ ਵਾ ਸਨਮਪ੍ਰੀਤ ਸਿੰਘ, ਉਮਰ ਉਹਦੀ ਹੈਗੀ ਚੌਵੀ ਪੱਚੀ ਸਾਲ। ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਵਿਰਕ ਨਾਂ ਦਾ ਮੁੰਡਾ ਵਾ, ਜਿਹਦੇ ਨਾਲ ਤਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਮੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜ੍ਹੇ ਦਿਨ, ਦੋ ਤਿੰਨ ਦਿਨ ਪਹਿਲਾਂ। ਉਹ ਦਿਨ ਮੋਹਤਬਰ ਵਿਅਕਤੀਆਂ ਨੇ ਵਿੱਚ ਪੈ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ। ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ। ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਅ, ਚੰਗੀ ਨਹੀਂ ਕੀਤੀ, ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿ ਤਾ ਵੀ ਯਾਰ ਮੈਂ ਠੀਕ ਨਹੀਂ ਆ, ਮੈਂ ਬੈੱਡ 'ਤੇ ਆ, ਮੇਰੇ ਸੱਟ ਲੱਗੀ ਆ, ਤੂੰ ਜੋ ਕਰਨਾ ਮੈਨੂੰ ਠੀਕ ਹੋ ਲੈਣ ਦੇ, ਵੇਖ ਲਈ ਮੇਰੇ ਨਾਲ।
ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੂਹੇ ਅਗਾੜੀ ਜਿਹੜੇ ਆ ਫਾਇਰ ਕੀਤੇ ਆ। ਤੇ ਅਸੀਂ ਪਰਿਵਾਰ ਨੂੰ ਅ, ਬੁਲਾਇਆ ਵਾ, ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਚੱਲੇ?
ਸਰ ਲੱਗਦਾ ਨਹੀਂ ਹੈ
ਕਿੰਨੇ ਰਾਉਂਡ ਚੱਲੇ? ਕਿੰਨੇ ਫਾਇਰ ਹੋਏ?
ਤਿੰਨ ਫਾਇਰ ਹੋਇਆ ਜੀ।
ਸਰ, ਲੱਗਦਾ ਨਹੀਂ ਹੈ ਕਿ ਬੱਚਿਆਂ ਨੂੰ ਜ਼ਿਆਦਾ ਖੁੱਲ੍ਹ ਮਿਲਦੀ ਜਾ ਰਹੀ ਹੈ, ਜ਼ਿਆਦਾ ਕ੍ਰਾਈਮ ਵੱਧਦਾ ਜਾ ਰਿਹਾ ਹੈ?
ਬਿਲਕੁਲ, ਤੁਹਾਡੀ ਗੱਲ ਬਹੁਤ ਜ਼ਿਆਦਾ ਤੁਸੀਂ ਵੈਲਿਡ ਗੱਲ ਕੀਤੀ ਆ, ਬਹੁਤ ਜ਼ਿਆਦਾ ਵੈਲਿਡ ਗੱਲ ਕੀਤੀ ਤੁਸੀਂ। ਬੱਚਿਆਂ ਦੇ ਉੱਪਰ ਮਾਂ ਪਿਓ ਦਾ।